1 ਵੱਜ ਕੇ 20 ਮਿੰਟ ਤੇ ਰਾਤ ਨੂੰ ਬੰਬ ਫਟ ਜਾਂਦਾ ਹੈ, ਸਵੇਰੇ ਲਗਾ ਸਕਦੇ ਹੋ ਤਾਂ ਵੈਸਟ ਬੰਗਾਲ ਦੇ ਅੰਦਰ ਹਿੰਦੂਆਂ ਦਾ ਕਤਲੇਆਮ ਦੇ ਖਿਲਾਫ ਪੂਰੇ ਹਿੰਦੁਸਤਾਨ 'ਚ ਭਾਰਤ
ਪ੍ਰਕਿਰਿਆ ਦੇ ਤਹਿਤ ਕਰੋ, ਲੇਕਿਨ ਹਿੰਦੂਆਂ ਦੇ ਘਰਾਂ ਤੇ ਹਮਲਾ ਕਰਨਾ, ਉਹਨਾਂ ਦੀ ਹੱਤਿਆ ਕਰ ਦੇਣਾ ਔਰ ਉਹਨਾਂ ਦੀਆਂ ਪਤਨੀਆਂ ਨੂੰ ਇਹ ਕਹਿ ਦੇਣਾ ਕਿ ਅਸੀਂ ਤੁਹਾਡੇ ਪਤੀਆਂ ਨੂੰ ਇਸ ਕਰਕੇ ਛੱਡਾਂਗੇ ਜਦੋਂ ਤੁਸੀਂ ਆਪਣੀ ਮਾਂਗ ਦਾ ਸਿੰਦੂਰ ਪੋਂਛ ਦੋਗੇ, ਮੰਗਲ ਸੂਤਰ ਉਤਾਰ ਕੇ।
ਆਤੰਕਵਾਦ, ਵੱਖਵਾਦ ਔਰ ਖਾਲਿਸਤਾਨ ਦੇ ਖਿਲਾਫ ਜਿਹੜੀ ਮੁਹਿੰਮ ਛਿੜੀ ਹੋਈ ਹੈ ਪਾਰਟੀ ਵੱਲੋਂ, ਉਸੇ ਕੜੀ ਦੇ ਵਿੱਚ ਅੱਜ ਇੱਥੇ ਬੈਠਕ ਹੋਈ ਹੈ। ਔਰ ਜਿਸ ਤਰ੍ਹਾਂ ਕਿ ਬੰਗਲਾਦੇਸ਼
ਰਾਸ਼ਟਰਪਤੀ ਸ਼ਾਸਨ ਲਾਗੂ ਹੋਣਾ ਚਾਹੀਦਾ ਵੈਸਟ ਬੰਗਾਲ ਦੇ ਵਿੱਚ। ਔਰ ਜੋ ਪੰਜਾਬ ਦੀ ਦਸ਼ਾ ਦੱਸੀ ਹੈ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna
ਬਹੁਤ ਵਧਾਈ ਦਾਂਗਾ ਕਿ ਉਹਨਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਦੇ ਸਾਥੀਆਂ ਨੇ ਕੋਸ਼ਿਸ਼ ਕੀਤੀ ਔਰ ਇਹ ਇਕੱਠ ਕੇ ਜਾਗ ਰਹੇ ਹੈ, ਜਿਨ੍ਹਾਂ ਦਾ ਹਿਰਦੇ ਜਾਗ ਰਿਹਾ ਹੈ, ਉਹਨਾਂ ਦਾ ਇਕੱਠ ਹੈ। ਔਰ ਅਸੀਂ ਆਪਣੀ ਗੱਲ ਮਜ਼ਬੂਤ ਕਰੇ। 1 ਵੱਜ ਕੇ 20 ਮਿੰਟ ਤੇ ਰਾਤ ਨੂੰ ਬੰਬ ਫਟ ਜਾਂਦਾ ਹੈ, ਸਵੇਰੇ ਸਵੇਰੇ ਪੂਰੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਧਰਨਾ ਲਗਾ ਦਿੰਦੀ ਹੈ। ਪਾਰਟੀ ਨੇ ਲਾਇਆ? ਨਹੀਂ ਲਾਇਆ। ਲੇਕਿਨ ਮਨੋਰੰਜਨ ਕਾਲੀਆ ਦੇ ਘਰੇ ਬੰਬ ਫਟ ਗਿਆ ਤਾਂ ਬੰਬ ਫਟੇ ਤੇ ਧਰਨਾ ਲਗਾ ਸਕਦੇ ਹੋ, ਤਾਂ ਵੈਸਟ ਬੰਗਾਲ ਦੇ ਅੰਦਰ ਹਿੰਦੂਆਂ ਦਾ ਕਤਲੇਆਮ ਦੇ ਖਿਲਾਫ ਪੂਰੇ ਹਿੰਦੁਸਤਾਨ 'ਚ ਭਾਰਤੀ ਜਨਤਾ ਪਾਰਟੀ ਵਿਰੋਧ ਕਿਉਂ ਨਹੀਂ ਕਰ ਸਕਦੀ? ਔਰ ਵਿਰੋਧ ਕਿਉਂ? ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਹੈ, ਤੁਸੀਂ ਰਾਸ਼ਟਰਪਤੀ ਸਰਕਾਰ।
ਹਿੰਦੁਸਤਾਨ ਵੱਲੋਂ ਪੂਰੇ ਪੰਜਾਬ 'ਚ ਅੱਤਵਾਦ, ਵੱਖਵਾਦ ਦੇ ਖਿਲਾਫ ਔਰ ਖਾਸ ਕਰਕੇ ਪੱਛਮੀ ਬੰਗਾਲ ਦੇ ਵਿੱਚ ਜਿਸ ਤਰ੍ਹਾਂ ਹਿੰਦੂਆਂ ਦੀ ਹੱਤਿਆ ਹੋ ਰਹੀ ਹੈ, ਉਹਦੇ ਵਿਰੋਧ 'ਚ ਪੂਰੇ ਪੰਜਾਬ 'ਚ ਅਸੀਂ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਹੈ। ਉਸ ਸੰਬੰਧੀ ਪਟਿਆਲੇ ਵੀ ਹੋਈ ਹੈ ਔਰ ਅੱਜ ਅਸੀਂ ਖੰਨੇ ਵਿਖੇ ਵੀ ਮੀਟਿੰਗਾਂ ਕੀਤੀਆਂ, ਕਿਉਂਕਿ ਅਸੀਂ ਇਹ ਮੰਨਦੇ ਹਾਂ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲਗਾਤਾਰ ਬੰਬ ਵਿਸਫੋਟ ਹੋ ਰਹੇ ਹੈ, ਅੱਤਵਾਦੀ ਹਮਲੇ ਹੋ ਰਹੇ ਹੈ, ਕਾਨੂੰਨ ਵਿਵਸਥਾ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੱਤਿਆਵਾਂ ਹੋ ਰਹੀਆਂ, ਲੁੱਟ ਖੋਹ ਹੋ ਰਹੀਆਂ, ਚੈਨ ਸਨੈਚਿੰਗ ਦੀ ਵਾਰਦਾਤ ਹੋ ਰਹੀ ਹੈ। ਐਸੀ ਹਾਲਤ ਦੇ ਵਿੱਚ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਲਾ ਮੇਨਟੇਨ ਕਰਨ ਵਾਲੀ ਏਜੰਸੀ ਪੰਜਾਬ ਪੁਲਿਸ ਪੂਰੀ ਤਰ੍ਹਾਂ ਫੇਲੂਅਰ ਸਾਬਤ ਹੋ ਰਹੀ ਹੈ। ਤੇ ਇਸ ਕਰਕੇ ਸਮਾਜ ਦਾ ਸੰਗਠਿਤ ਹੋਣਾ ਬਹੁਤ ਜ਼ਰੂਰੀ ਹੈ। ਪਿਛਲੇ ਸਮੇਂ 'ਚ ਅਸੀਂ ਦੇਖਿਆ ਲਗਾਤਾਰ ਬੰਬ ਫਟਦੇ ਚਲੇ ਗਏ ਔਰ ਹੁਣ ਇੱਕ ਨਵੀਂ ਲੜਾਈ ਪੰਜਾਬ ਦੇ ਅੰਦਰ ਛਿੜ ਗਈ ਹੈ ਕਿ ਦੋ ਵੱਡੇ ਲੀਡਰ ਇਹ ਲੜਾਈ ਲੜ ਰਹੇ ਕਿ ਪ੍ਰਤਾਪ ਸਿੰਘ ਬਾਜਵਾ ਜੀ ਕਹਿ ਰਹੇ 50 ਬੰਬ ਆ ਗਏ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਕਹਿ ਰਹੇ ਵੀ ਸਰੋਤ ਦੱਸੋ। ਦੋਨਾਂ ਦੀ ਲੜਾਈ ਦੇ ਵਿੱਚ ਪੰਜਾਬ ਉਲਝ ਕੇ ਰਹਿ ਗਿਆ ਹੈ। ਕੋਈ ਬੰਦਾ ਇਹ ਕੋਸ਼ਿਸ਼ ਨਹੀਂ ਕਰ ਰਿਹਾ, ਜਿਹੜੇ ਲੋਕ ਚੁਣ ਕੇ ਆਏ, ਜਿਨ੍ਹਾਂ ਦੀ ਸਰਕਾਰ ਹੈ, ਕਿ ਪੰਜਾਬ ਦੇ ਵਿੱਚ ਬੰਬ ਵਿਸਫੋਟ ਨਾ ਹੋਣ, ਨਿਰਦੋਸ਼ ਲੋਕਾਂ ਦੀ ਹੱਤਿਆ ਨਾ ਹੋਵੇ। ਪੰਜਾਬ ਦੇ ਵਿੱਚ ਲਗਾਤਾਰ ਹਿੰਦੂ ਲੀਡਰਾਂ ਦੇ ਉੱਤੇ ਹਮਲੇ ਹੋ ਰਹੇ ਹੈ ਔਰ ਸਭ ਤੋਂ ਬੜੀ ਤਰਾਸਦੀ ਜਿਹੜੀ ਸ਼ਿਵ ਸੈਨਾ ਹਿੰਦੁਸਤਾਨ ਮਹਿਸੂਸ ਕਰ ਰਹੀ ਹੈ ਰਾਸ਼ਟਰੀ ਪੱਧਰ ਦੇ ਉੱਤੇ ਵੀ ਵਕਫ ਬੋਰਡ ਕਾਨੂੰਨ ਦੇ ਵਿੱਚ ਸੁਧਾਰ ਦਾ ਜਿਹੜਾ ਬਿੱਲ ਪਾਸ ਹੋਇਆ, ਉਸ ਤੋਂ ਬਾਅਦ ਵੈਸਟ ਬੰਗਾਲ ਦੇ ਅੰਦਰ ਹਿੰਦੂਆਂ ਦੇ ਉੱਤੇ ਹਮਲੇ ਲਗਾਤਾਰ ਵੱਧ ਗਏ ਹੈ, ਖਾਸ ਕਰਕੇ ਮੁਰਸ਼ਿਦਾਬਾਦ ਤੇ ਹੋਰ ਆਸ-ਪਾਸ ਇਲਾਕਿਆਂ ਦੇ ਵਿੱਚ ਐਸੇ ਹਾਲਾਤ ਬਣ ਗਏ ਹੈ ਜਿਹਦੇ ਵਿੱਚ ਹਿੰਦੂਆਂ ਦੀ ਸੁਰੱਖਿਆ ਨਾ ਮਾਤਰ ਵੀ ਰਹਿ ਗਈ ਹੈ। ਇੱਥੋਂ ਤੱਕ ਕਿ TMC ਦੇ ਜਿਹੜੇ ਹਿੰਦੂ ਲੀਡਰ ਆ, ਉਹ ਵੀ ਸਿਕਿਉਰ ਨਹੀਂ ਹੈ। ਔਰ ਸਾਨੂੰ ਇਸ ਗੱਲ ਦੀ ਹੈਰਾਨਗੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਮੂਕ ਦਰਸ਼ਕ ਬਣੀ ਹੋਈ ਹੈ, ਜਦ ਕਿ ਪੂਰੇ ਹਿੰਦੁਸਤਾਨ ਦਾ ਸਮਾਜ ਇਹ ਚਾਹ ਰਿਹਾ ਹੈ ਕਿ ਰਾਸ਼ਟਰਪਤੀ ਸ਼ਾਸਨ ਬਿਨਾਂ ਕਿਸੇ ਦੇਰੀ ਤੋਂ ਲਗਾਇਆ ਜਾਣਾ ਚਾਹੀਦਾ ਹੈ ਔਰ ਵੈਸਟ ਬੰਗਾਲ ਨੂੰ ਮਿਲਟਰੀ ਦੇ ਹਵਾਲੇ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਅਗਰ ਵਕਫ ਬੋਰਡ ਕਾਨੂੰਨ ਦੇ ਨਾਲ ਕਿਸੇ ਦੀ ਵਿਰੋਧਤਾ ਹੈ, ਸਹਿਮਤੀ ਨਹੀਂ ਹੈ, ਤਾਂ ਉਹ 75 ਰਿਟ ਪਟੀਸ਼ਨਾਂ ਸੁਪਰੀਮ ਕੋਰਟ 'ਚ ਚਲੀ ਗਿਆ। ਜਾਂ ਤਾਂ ਸੁਪਰੀਮ ਕੋਰਟ ਤੇ ਵਿਸ਼ਵਾਸ ਕਰੋ ਜਾਂ ਫਿਰ ਆਪਣਾ ਵਿਰੋਧ ਜਿਹੜਾ ਹੈ ਲੋਕਤੰਤਰ ਪ੍ਰਕਿਰਿਆ ਦੇ ਤਹਿਤ ਕਰੋ, ਲੇਕਿਨ ਹਿੰਦੂਆਂ ਦੇ ਘਰਾਂ ਤੇ ਹਮਲਾ ਕਰਨਾ, ਉਹਨਾਂ ਦੀ ਹੱਤਿਆ ਕਰ ਦੇਣਾ ਔਰ ਉਹਨਾਂ ਦੀਆਂ ਪਤਨੀਆਂ ਨੂੰ ਇਹ ਕਹਿ ਦੇਣਾ ਕਿ ਅਸੀਂ ਤੁਹਾਡੇ ਪਤੀਆਂ ਨੂੰ ਇਸ ਕਰਕੇ ਛੱਡਾਂਗੇ ਜਦੋਂ ਤੁਸੀਂ ਆਪਣੀ ਮਾਂਗ ਦਾ ਸਿੰਦੂਰ ਪੋਂਛ ਦੋਗੇ, ਮੰਗਲ ਸੂਤਰ ਉਤਾਰ ਕੇ ਸਾਡੇ ਨਾਲ ਜਾਓਗੇ, ਤਾਂ ਅਸੀਂ ਤੁਹਾਡੇ ਹਸਬੈਂਡ ਨੂੰ, ਤੁਹਾਡੇ ਪਤੀਆਂ ਨੂੰ ਛੱਡ ਸਕਦੇ ਹਾਂ। ਇਸ ਤਰ੍ਹਾਂ ਦੀ ਕਰੂਲਟੀ, ਇਸ ਤਰ੍ਹਾਂ ਦੀ ਨਿਰਮਤਾ ਹੋ ਰਹੀ ਹੋਵੇ ਔਰ ਕੇਂਦਰ ਦੇ ਵਿੱਚ ਬੈਠੇ ਮੋਦੀ ਸਰਕਾਰ ਜਿਹੜਾ ਹੈ ਮੂਕ ਦਰਸ਼ਕ ਬਣੇ, ਰਾਜਨੀਤਿਕ ਜਮਾ ਘਟਾਓ ਕਰੇ, ਇਹ ਕਤਈ ਬਰਦਾਸ਼ਤ ਦੇ ਯੋਗ ਨਹੀਂ ਹੈ। ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਆਪਣੇ ਪੱਧਰ ਦੇ ਉੱਤੇ ਵੱਖ-ਵੱਖ ਜ਼ਿਲ੍ਹਿਆਂ ਤੇ ਰਾਸ਼ਟਰੀ ਪੱਧਰ ਤੇ ਅਸੀਂ ਮੀਟਿੰਗਾਂ ਕਰਕੇ ਇਹ ਮੰਗ ਕਰ ਰਹੇ ਹਾਂ ਕਿ ਮੋਦੀ ਸਰਕਾਰ ਨੂੰ ਵੀ ਰਾਜਨੀਤਿਕ ਤੁਸ਼ਟੀਕਰਨ ਤੋਂ ਉੱਪਰ ਉੱਠ ਕੇ ਉਸ ਸਮਾਜ ਦੀ ਰੱਖਿਆ ਕਰਨੀ ਚਾਹੀਦੀ ਹੈ ਜਿਹੜਾ ਸਮਾਜ ਦੇਸ਼ ਦੀ ਏਕਤਾ ਅਖੰਡਤਾ ਲਈ ਹਮੇਸ਼ਾ ਲੜਦਾ ਹੈ।
ਸਰ,
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਨੂੰ ਵੀ ਗੈਰ ਜ਼ਿੰਮੇਵਾਰਾਨਾ ਬਿਆਨ ਨਹੀਂ ਦੇਣਾ ਚਾਹੀਦਾ, ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਪੰਜਾਬ ਦੇ ਵਿੱਚ ਡਰ ਔਰ ਸਹਿਮ ਦਾ ਵਾਤਾਵਰਣ ਬਣੇ। ਪਰ ਸਰਕਾਰ ਨੂੰ ਵੀ ਨਹੀਂ ਚਾਹੀਦਾ ਕਿ ਬਦਲਾਖੋਰੀ ਦੀ ਰਾਜਨੀਤੀ ਕਰੇ। ਅਗਰ ਇੱਕ LOP ਇਸ ਤਰ੍ਹਾਂ ਦਾ ਆਰੋਪ ਲਗਾ ਰਿਹਾ ਹੈ ਤਾਂ ਉਹਨੂੰ ਵਿਧਾਨ ਸਭਾ ਦੇ ਸਪੀਕਰ ਦੇ ਰਾਹੀਂ ਨੋਟਿਸ ਭੇਜਿਆ ਜਾ ਸਕਦਾ ਸੀ। ਵਿਧਾਨ ਸਭਾ ਦੇ ਅਨੇਕੋਂ ਨਿਯਮ ਹੈ ਕਿ ਵਿਧਾਨ ਸਭਾ ਦੇ LOP ਨੂੰ ਉਹ ਗੱਲ ਪੁੱਛੀ ਜਾ ਸਕਦੀ ਸੀਗੀ, ਜਿਹਦੇ ਨਾਲ ਰਾਜਨੀਤਿਕ ਦੁਸ਼ਮਣੀ ਦਾ ਨਜ਼ਾਰਾ ਨਾ ਆਉਂਦਾ, ਬਲਕਿ ਜ਼ਿੰਮੇਵਾਰੀ ਦੇ ਕਟਹਿਰੇ 'ਚ ਪ੍ਰਤਾਪ ਸਿੰਘ ਬਾਜਵਾ ਨੂੰ ਖੜਾ ਕੀਤਾ ਜਾਂਦਾ। ਉਸ ਪ੍ਰਕਿਰਿਆ ਦੇ ਵਿੱਚ ਨਾ ਜਾ ਕੇ, ਬੰਬ ਵਿਸਫੋਟ ਰੋਕਣ ਦੀ ਪ੍ਰਕਿਰਿਆ 'ਚ ਨਾ ਜਾ ਕੇ ਅਸੀਂ ਇੱਕ ਰਾਜਨੀਤਿਕ ਲੜਾਈ ਦੇ ਵਿੱਚ ਉਲਝ ਗਏ, ਜਿਹਦੇ ਨਾਲ ਆਮ ਜਨਤਾ ਦਾ ਕੋਈ ਫਾਇਦਾ ਨਹੀਂ ਹੋ ਰਿਹਾ।
ਸਰ, ਬੰਗਾਲ ਦੀ ਬਣਾਓਗੇ ਤੁਸੀਂ ਆਪਣੇ ਵੱਲੋਂ?
ਦੇਖੋ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਰੰਤ ਮਮਤਾ ਬੈਨਰਜੀ ਦੀ ਸਰਕਾਰ ਬਰਖਾਸਤ ਹੋਣੀ ਚਾਹੀਦੀ ਹੈ। ਜਿਹੜੀ ਸਰਕਾਰ ਆਪਣੇ ਪ੍ਰਦੇਸ਼ ਦੇ ਲੋਕਾਂ ਨੂੰ ਸੁਰੱਖਿਆ ਦੀ ਗਾਰੰਟੀ ਨਾ ਦੇ ਸਕੇ, ਜਿਹੜੇ ਦੰਗਾਈਆਂ ਨੂੰ ਨਾ ਰੋਕ ਸਕੇ, ਜਿਹੜੇ ਸਰਕਾਰ ਦਾ ਮੁੱਖ ਮੰਤਰੀ ਮੌਲਵੀਆਂ ਦੀ ਮੀਟਿੰਗ 'ਚ ਜਾ ਸਕਦਾ ਹੈ, ਲੇਕਿਨ ਦੰਗਾਗ੍ਰਸਤ ਏਰੀਏ 'ਚ ਨਹੀਂ ਜਾ ਰਿਹਾ, ਔਰ ਗਵਰਨਰ ਕਿੱਥੇ ਆਪਣੀ ਜ਼ਿੰਮੇਵਾਰੀ ਸਮਝ ਕੇ ਦੰਗਾਗ੍ਰਸਤ ਏਰੀਏ 'ਚ ਜਾਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਉੱਥੇ ਦੇ ਇਲੈਕਟਿਡ ਮੁੱਖ ਮੰਤਰੀ ਐਡਵਾਈਸ ਕਰਦੇ ਆ ਕਿ ਗਵਰਨਰ ਨੂੰ ਨਹੀਂ ਜਾਣਾ ਚਾਹੀਦਾ, ਗਵਰਨਰ ਨੂੰ ਜਾਣਾ ਨਹੀਂ ਚਾਹੀਦਾ, ਮੁੱਖ ਮੰਤਰੀ ਜਾਣਾ ਨਹੀਂ ਚਾਹੁੰਦੇ, ਤੇ ਫਿਰ ਬੰਗਾਲ ਦਾ ਹਿੰਦੂ ਕਿਹਦੇ ਉੱਤੇ ਟਰਸਟ ਕਰੇ? ਕੇਂਦਰ ਸਰਕਾਰ ਉੱਤੇ ਕੋਈ ਐਕਸ਼ਨ ਨਹੀਂ ਕਰਨਾ ਚਾਹੁੰਦਾ, ਤੇ ਇਹ ਜਿਹੜੀ ਹੈ ਸੋਚ ਤੋਂ ਪਰੇ ਹੈ। ਤੁਰੰਤ ਸ਼ਿਵ ਸੈਨਾ ਹਿੰਦੁਸਤਾਨ ਦੀ ਮੰਗ ਹੈ ਕਿ ਬੰਗਾਲ ਸਰਕਾਰ ਨੂੰ ਬਰਖਾਸਤ ਕਰ ਦਿੱਤਾ ਜਾਣਾ ਚਾਹੀਦਾ ਹੈ ਔਰ ਉੱਥੇ ਦਾ ਸ਼ਾਸਨ ਘੱਟੋ ਘੱਟ 2 ਮਹੀਨੇ ਲਈ ਮਿਲਟਰੀ ਦੇ ਹਵਾਲੇ ਕਰ ਦਿੱਤਾ ਜਾਣਾ।
ਸਰ, ਦੇਸ਼ ਦੇ ਪ੍ਰਧਾਨ ਮੰਤਰੀ
ਪ੍ਰਧਾਨ ਮੰਤਰੀ ਤੋਂ ਇੱਕੋ ਇੱਕ ਮੰਗ ਹੈ ਕਿ ਜਦੋਂ ਵੈਸਟ ਬੰਗਾਲ ਦੇ ਵੋਟਰਾਂ ਨੇ ਨਿਡਰ ਹੋ ਕੇ ਤੁਹਾਡੀ ਪਾਰਟੀ ਨੂੰ ਵੋਟ ਦਿੱਤੀ ਹੈ, ਤੁਹਾਡੀ ਪਾਰਟੀ ਦੀ ਸੀਟਾਂ ਵਧਾਈਆਂ, ਤਾਂ ਫਿਰ ਮਮਤਾ ਬੈਨਰਜੀ ਵੱਲੋਂ ਇਸ ਰਾਜਨੀਤਿਕ ਬਦਲਾਖੋਰੀ ਤੋਂ ਉਹਨਾਂ ਨੂੰ ਬਚਾਉਣ ਦੇ ਲਈ ਤੁਰੰਤ ਉੱਥੇ ਰਾਸ਼ਟਰਪਤੀ ਸ਼ਾਸਨ ਲਗਾਉਣਾ ਚਾਹੀਦਾ ਹੈ, ਕਿਉਂਕਿ ਉੱਥੇ ਲਾਅ ਐਂਡ ਆਰਡਰ ਫੇਲ ਹੋ ਗਿਆ, ਕਾਨੂੰਨ ਦੀ ਮਸ਼ੀਨਰੀ ਫੇਲ ਹੋ ਗਈ ਹੈ। ਇਸ ਕਰਕੇ ਤੁਰੰਤ ਕਾਨੂੰਨੀ ਮਸ਼ੀਨਰੀ ਨੂੰ ਜਿੰਦਾ ਕਰਨ ਲਈ, ਕਾਨੂੰਨ ਨੂੰ ਬਹਾਲ ਕਰਨ ਦੇ ਲਈ, ਹਿੰਦੂ ਸਮਾਜ ਦੇ ਜੀਣ ਦੇ ਅਧਿਕਾਰ ਨੂੰ ਬਹਾਲ ਕਰਨ ਦੇ ਲਈ ਉੱਥੇ ਰਾਸ਼ਟਰਪਤੀ ਸ਼ਾਸਨ ਲੱਗਣਾ ਜ਼ਰੂਰੀ ਹੈ। ਅਗਰ ਨਹੀਂ ਲਾਇਆ ਜਾਂਦਾ ਤਾਂ ਮੋਦੀ ਸਰਕਾਰ ਸਿੱਧੇ ਸਿੱਧੇ ਕਟਹਿਰੇ ਦੇ ਵਿੱਚ ਰਹੇ।
ਸਰ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਇਹ ਸਰਕਾਰ ਲੋਕਾਂ ਨੇ ਚੁਣ ਕੇ ਭੇਜੀ ਹੈ, ਚੱਲੇ, ਲੇਕਿਨ ਜੇ ਕਾਨੂੰਨ ਵਿਵਸਥਾ ਕਾਇਮ ਨਹੀਂ ਰੱਖ ਰਹੇ, ਲੋਕਾਂ ਨੂੰ ਰਾਹਤ ਨਹੀਂ ਮਿਲ ਰਹੀ, ਲੋਕਾਂ ਨੂੰ ਇੱਥੇ ਆਪਣੀ ਇੱਛਾ ਨਾਲ ਰਾਤ ਨੂੰ ਘੁੰਮਣ ਫਿਰਨ ਦੀ ਆਜ਼ਾਦੀ ਨਹੀਂ, ਘਰੇ ਬੈਠੇ ਲੋਕਾਂ ਨਾਲ ਸਨੈਚਿੰਗ ਹੋ ਰਹੀ ਹੈ, ਘਰ ਦੇ ਅੰਦਰੋਂ ਸਨੈਚਿੰਗ ਹੋ ਰਹੀ ਹੈ, ਗੋਲੀਆਂ ਚੱਲ ਰਹੀਆਂ, ਖੇਤਾਂ 'ਚ ਚੱਲ ਰਹੀਆਂ, ਗਲੀਆਂ 'ਚ ਗੋਲੀਆਂ ਚੱਲ ਰਹੀਆਂ, ਉਸਦੇ ਬਾਵਜੂਦ ਤੁਸੀਂ ਕੇਵਲ ਔਰ ਕੇਵਲ ਤੁਹਾਡੇ ਐਮਐਲਏ ਪ੍ਰੈਸ ਕਾਨਫਰੰਸ ਕਰਨ ਤੇ ਮਜਬੂਰ ਹੈ। ਕੇਵਲ ਸੜਕਾਂ ਟੁੱਟੀਆਂ ਪਈਆਂ, ਸੀਵਰੇਜ ਬਲੌਕ ਹੋਏ ਪਏ ਹੈ ਔਰ ਪੰਜਾਬ ਜਿਹੜਾ ਹੈ ਤਰੱਕੀ ਵੱਲ ਨਹੀਂ ਜਾ ਰਿਹਾ, ਕਾਨੂੰਨ ਵਿਵਸਥਾ ਖਤਮ ਹੋ ਰਹੀ ਹੈ। ਪੁਲਿਸ ਦੇ ਜਿਹੜੇ ਬੜੇ ਬੜੇ ਅਧਿਕਾਰੀ ਹੈ, ਏਸੀ ਰੂਮਾਂ 'ਚ ਬੈਠ ਕੇ ਦਾਅਵੇ ਕਰ ਰਹੇ, ਜਨਤਾ ਉਹਨਾਂ ਨੂੰ ਮਿਲ ਨਹੀਂ ਸਕਦੀ, ਡੀਜੀਪੀ ਪੰਜਾਬ ਨੂੰ ਨਹੀਂ ਮਿਲ ਸਕਦੀ। ਤੇ ਅਜਿਹੀ ਹਾਲਤ 'ਚ ਕਾਨੂੰਨ ਵਿਵਸਥਾ ਜਦੋਂ ਬਹਾਲ ਹੀ ਨਹੀਂ ਹੋ ਰਹੀ, ਪੁਲਿਸ ਅਫਸਰ ਜਿਹੜਾ ਹੈ ਆਮ ਲੋਕਾਂ ਦੇ ਵਿੱਚ ਵਿਸ਼ਵਾਸ ਨਹੀਂ ਬਹਾਲ ਕਰ ਰਹੇ, ਮੁੱਖ ਮੰਤਰੀ ਸਾਡੇ ਵਰਗੇ ਹਿੰਦੂ ਲੀਡਰਾਂ ਨੂੰ ਮੁਲਾਕਾਤ ਹੀ ਨਹੀਂ ਕਰ ਸਕਦੇ। ਅਸੀਂ 3 ਸਾਲ ਤੋਂ ਉਹਨਾਂ ਤੋਂ ਮਿਲਣ ਦਾ ਟਾਈਮ ਮੰਗ ਰਹੇ, ਮੁੱਖ ਮੰਤਰੀ ਆਫਿਸ ਜਿਹੜਾ ਰਿਪਲਾਈ ਨਹੀਂ ਕਰ ਰਿਹਾ, ਤੇ ਆਮ ਜਨਤਾ 'ਚ ਵਿਸ਼ਵਾਸ ਨਹੀਂ ਬਹਾਲ ਹੋਏਗਾ ਤੇ ਕੈਸੀ ਬਦਲਾਵ ਦੀ ਸਰਕਾਰ ਹੈ ਇਹ? ਸ਼ਿਵ ਸੈਨਾ ਹਿੰਦੁਸਤਾਨ ਦਾ ਸਵਾਲ।
ਅਗਰ ਤੁਹਾਡੀ ਕੋਈ ਸਰ
ਦੇਖੋ, ਲੋਕਤੰਤਰ 'ਚ ਸਾਨੂੰ ਅਧਿਕਾਰ ਹੈ, ਅਸੀਂ ਅੰਦੋਲਨ ਕਰਾਂਗੇ। ਅਸੀਂ ਆਪਣੀਆਂ ਅਲੱਗ-ਅਲੱਗ ਮੀਟਿੰਗਾਂ ਕਰਕੇ ਆਮ ਜਨਤਾ ਨੂੰ ਅਵੇਅਰ ਕਰ ਰਹੇ ਹਾਂ, ਜਾਗਰਿਤ ਕਰ ਰਹੇ ਹਾਂ। ਅਸੀਂ ਨਾ ਭਾਰਤੀ ਜਨਤਾ ਪਾਰਟੀ ਦੇ ਬੰਧੂਆ ਮਜ਼ਦੂਰ ਹੈ, ਨਾ ਅਸੀਂ ਆਮ ਆਦਮੀ ਪਾਰਟੀ ਦੇ ਬੰਧੂਆ ਮਜ਼ਦੂਰ ਹੈ। ਅਸੀਂ ਆਪਣੀ ਕੌਮ ਦੇ ਪ੍ਰਤੀਨਿਧੀ ਹਾਂ, ਹਿੰਦੂ ਸਮਾਜ ਦੇ ਪ੍ਰਤੀਨਿਧੀ ਹਾਂ ਔਰ ਹਿੰਦੂ ਸਮਾਜ ਨੂੰ ਇਨਸਾਫ ਮਿਲੇ, ਹਿੰਦੂ ਸਮਾਜ ਦੇ ਨਾਲ ਨਾਲ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੇ, ਸੜਕਾਂ ਠੀਕ ਹੋਣ, ਇੰਡਸਟਰੀ ਚੱਲੇ, ਪਾਣੀ ਹੋਏ, ਬਿਜਲੀ ਦੀ ਸਪਲਾਈ ਅੱਜ ਇੱਥੇ ਬਾਧਿਤ ਹੈ। ਕਹਿ ਰਹੇ ਜੀ ਬਿਜਲੀ ਫ੍ਰੀ ਆ ਰਹੀ ਹੈ, ਤੇ ਬਿਜਲੀ ਆ ਹੀ ਨਹੀਂ ਰਹੀ ਤੇ ਫ੍ਰੀ ਤੇ ਕੀ ਤੇ ਉਹ ਖਰੀਦ ਕੇ ਕੀ? ਬਿਜਲੀ ਹੋਵੇ ਤਾਂ ਉਹਦਾ ਫਾਇਦਾ ਹੈ ਨਾ। ਤੇ ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਹਿੰਦੂ ਸਮਾਜ ਦੇ ਨਾਲ ਨਾਲ ਪੰਜਾਬ ਦੀ ਆਮ ਜਨਤਾ ਦੇ ਹੱਕਾਂ ਦੀ ਵੀ ਲੜਾਈ ਲੜਦੀ ਹੈ।
ਅੱਜ ਸ਼ਿਵ ਸੈਨਾ ਹਿੰਦੁਸਤਾਨ Khanna ਇਕਾਈ ਦੀ ਜਿਹੜੀ ਬੈਠਕ ਹੋਈ ਹੈ, ਜਿਸ ਦੇ ਵਿੱਚ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਗੁਪਤਾ ਜੀ ਨੇ ਅਧਿਅਕਸ਼ਤਾ ਕੀਤੀ ਹੈ, ਪੂਰੇ ਪੰਜਾਬ ਦੇ ਵਿੱਚ ਜਨਤਾ ਨੂੰ ਅਵੇਅਰ ਕਰਨ ਵਾਸਤੇ ਆਤੰਕਵਾਦ, ਵੱਖਵਾਦ ਔਰ ਖਾਲਿਸਤਾਨ ਦੇ ਖਿਲਾਫ ਜਿਹੜੀ ਮੁਹਿੰਮ ਛਿੜੀ ਹੋਈ ਹੈ ਪਾਰਟੀ ਵੱਲੋਂ, ਉਸੇ ਕੜੀ ਦੇ ਵਿੱਚ ਅੱਜ ਇੱਥੇ ਬੈਠਕ ਹੋਈ ਹੈ। ਔਰ ਜਿਸ ਤਰ੍ਹਾਂ ਕਿ ਬੰਗਲਾਦੇਸ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਹਿੰਦੂਆਂ ਤੇ ਅਤਿਆਚਾਰ ਹੋ ਰਿਹਾ ਹੈ, ਹਮਲੇ ਹੋ ਰਹੇ ਆ, ਉਹਨਾਂ ਨੂੰ ਕਤਲੇਆਮ ਕੀਤਾ ਜਾ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਵੀ ਪਾਰਟੀ ਨੇ ਮਜ਼ਬੂਤ ਹੋ ਕੇ ਇੱਕ ਆਪਣੀ ਆਵਾਜ਼ ਬੁਲੰਦ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ 22 ਤਰੀਕ ਨੂੰ ਜਿਹੜਾ ਪਟਿਆਲਾ ਦੇ ਵਿੱਚ ਇੱਕ ਸਾਂਝੀ ਸਰਬਦਲੀ ਜਿਹੜੀ ਬੈਠਕ ਰੱਖੀ ਗਈ ਹੈ, ਜਿਸ ਦੇ ਵਿੱਚ ਇਸ ਦਾ ਆਗਾਜ਼ ਕੀਤਾ ਜਾਏਗਾ ਤੇ ਇਸ ਮੁਹਿੰਮ ਨੂੰ ਅੱਗੇ ਛੇੜਿਆ ਜਾਏਗਾ। ਉਸੇ ਸੰਬੰਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਪਾਰਟੀ ਦਾ ਜਿਹੜਾ ਏਜੰਡਾ ਹੈ ਮੀਟਿੰਗਾਂ ਦਾ ਜਾਰੀ ਹੈ ਔਰ ਅਸੀਂ ਮਜ਼ਬੂਤੀ ਦੇ ਨਾਲ ਜਿਹੜੇ ਬੰਗਲਾਦੇਸ਼ ਦੇ ਵਿੱਚ ਹਿੰਦੂ ਰਹਿ ਰਹੇ, ਜਿਨ੍ਹਾਂ ਤੇ ਧੱਕਾ ਹੋ ਰਿਹਾ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਾਂਗੇ। ਔਰ ਪੰਜਾਬ ਦੇ ਵਿੱਚ ਵੀ ਜਿਹੜਾ ਲਗਾਤਾਰ ਆਤੰਕਵਾਦ ਜਾਂ ਦੂਸਰਾ ਗੈਂਗਸਟਰਵਾਦ ਜਿਹੜਾ ਵੱਧ ਰਿਹਾ, ਲਗਾਤਾਰ ਥਾਣਿਆਂ ਤੇ ਹਮਲੇ ਹੋ ਰਹੇ ਨੇ ਔਰ ਲਗਾਤਾਰ ਲੁੱਟ ਖਸੁੱਟ ਹੋ ਰਹੀ ਹੈ ਜਾਂ ਨਸ਼ਿਆਂ ਨੂੰ ਲੈ ਕੇ ਜਿਹੜੀ ਪਾਰਟੀ ਮੈਦਾਨ ਦੇ ਵਿੱਚ ਹੈ।
Thank you sir, thank you.
ਇਸ ਮੌਕੇ ਤੇ ਜੋ ਇਹਨਾਂ ਨੇ ਮੰਗ ਕੀਤੀ ਹੈ ਪਵਨ ਜੀ ਨੇ, ਇਹਦੇ ਬਾਰੇ ਤਾਂ ਇਹ ਕਹਿਣਾ ਚਾਹੁੰਦਾ ਵੀ ਰਾਸ਼ਟਰਪਤੀ ਸ਼ਾਸਨ ਲਾਗੂ ਹੋਣਾ ਚਾਹੀਦਾ ਵੈਸਟ ਬੰਗਾਲ ਦੇ ਵਿੱਚ। ਔਰ ਜੋ ਪੰਜਾਬ ਦੀ ਦਸ਼ਾ ਦੱਸੀ ਹੈ, ਇਹਦੀ ਦਸ਼ਾ ਬਹੁਤ ਮਾੜੀ ਹੈ ਚੱਲ ਰਹੀ ਹੈ ਇਸ ਵਕਤ।
ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੂੰ ਲੈ ਕੇ ਕਿਵੇਂ ਕਹੋਗੇ ਜੀ?
ਉਹਨਾਂ ਨੂੰ ਇਹ ਬਿਆਨ ਇਸ ਤਰ੍ਹਾਂ ਨਹੀਂ ਦੇਣਾ ਚਾਹੀਦਾ ਸੀਗਾ। ਉਹਨਾਂ ਨੂੰ ਇਹ ਜਿਹੜਾ ਬਿਆਨ ਸੀਗਾ ਉਹ ਆਪਣੇ ਵਿਧਾਨ ਸਭਾ ਦੇ ਵਿੱਚ ਰੱਖਣਾ ਚਾਹੀਦਾ ਸੀਗਾ। ਵੈਸੇ ਉਹਨਾਂ ਦਾ ਜਿਹੜਾ ਬਿਆਨ ਸੀਗਾ ਉਹ ਨਿਰਾਧਾਰ ਸੀਗਾ।